ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ padho panj aab YouTube channel ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਵਧੀਆ ਤਰੀਕੇ ਦੇ ਨਾਲ ਤਿਆਰੀ ਕਰ ਲਈ ਹੋਣੀ ਹੈ, ਕਿਉਂਕਿ ਹੁਣ ਤਾਂ ਪੇਪਰ ਦੇ ਵਿੱਚ ਸਾਰੇ ਦਸ ਕੁ ਦਿਨ ਹੀ ਰਹਿ ਗਏ ਆ। ਸੋ ਵਧੀਆ ਤਰੀਕੇ ਨਾਲ ਤਿਆਰੀ ਤੁਸੀਂ ਸਾਰਿਆਂ ਨੇ ਕੀਤੀ ਹੋਣੀ ਹੈ ਤੇ ਆਪਾਂ ਵੱਧ ਤੋਂ ਵੱਧ ਐਮ ਸੀ ਕਿਊ ਤੇ ਪ੍ਰੈਕਟਿਸ ਕਰਨੀ ਹੈ। ਸੋ ਅੱਜ ਦੀ ਕਲਾਸ ਦੇ ਵਿੱਚ ਪੇਪਰ ਨੂੰ ਧਿਆਨ ਵਿੱਚ ਰੱਖਦਿਆਂ ਹੋਏ ਕੁਝ ਐਮ ਸੀ ਕਿਊ ਲੈ ਕੇ ਆਂਦੇ ਆ। ਰਾਰੇ ਨੂੰ ਲੋਪ ਕਰਨ ਦੀ ਪ੍ਰਵਿਰਤੀ, ਜਦੋਂ ਅਸੀਂ ਰਾਰੇ ਧੁਨੀ ਦੀ ਗੱਲ ਕਰਦੇ ਹਾਂ ਤਾਂ ਕਿਹੜੀ ਭਾਸ਼ਾ ਦੇ ਵਿੱਚ ਇਸ ਨੂੰ ਅਲੋਪ ਕੀਤਾ ਜਾਂਦਾ? ਇੱਥੇ ਅਲੋਪ ਆਊਗਾ, ਲੋਪ ਨਹੀਂ। ਕਰਨ ਦੀ ਪ੍ਰਵਿਰਤੀ ਕਿਸ ਉਪਭਾਸ਼ਾ ਦੇ ਵਿੱਚ ਹੈ? ਦੁਆਬੀ, ਮਾਝੀ, ਪੋਠੋਹਾਰੀ ਤੇ ਮੁਲਤਾਨੀ। ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਅਸੀਂ ਠੀਕ ਮੰਨਾਂਗੇ? ਸੋ ਇੱਥੇ ਮਲਵਈ ਜੇਕਰ ਨਹੀਂ ਆ ਤਾਂ ਅਸੀਂ ਏ ਤੇ ਲਗਾਵਾਂਗੇ। ਰਾਰੇ ਨੂੰ ਅਲੋਪ ਕਰਨ ਦੀ ਪ੍ਰਵਿਰਤੀ ਦੁਆਬੀ ਦੇ ਵਿੱਚ ਵੀ ਹੈ, ਠੀਕ ਹੈ, ਤੇ ਮਲਵਈ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਆ। ਭਾਸ਼ਾ ਦਾ ਆਧਾਰ ਕੀ ਹੁੰਦਾ ਹੈ? ਮਨੁੱਖ, ਵਾਕ, ਸ਼ਬਦ, ਧੁਨੀ, ਪ੍ਰਤੀਕ। ਸੋ ਭਾਸ਼ਾ ਦਾ ਆਧਾਰ ਧੁਨੀ ਹੁੰਦੀ ਹੈ, ਡੀ ਆਪਸ਼ਨ, ਠੀਕ ਹੈ। ਧੁਨੀ ਦੇ ਅੱਗੋਂ ਤਿੰਨ ਜਿਹੜੇ ਨੇ ਆਪਾਂ ਕਹਿ ਲਈਏ ਉਚਾਰ, ਸੰਚਾਰ ਤੇ ਸ਼ਰਵਣ, ਤਿੰਨ ਅੱਗੋਂ ਪੱਖ ਹੁੰਦੇ ਆ, ਉਚਾਰ, ਸੰਚਾਰ ਤੇ ਸ਼ਰਵਣ। ਧੁਨੀ ਦੇ ਅੱਗੋਂ ਤਿੰਨ ਪੱਖ ਹੁੰਦੇ ਆ। ਧੁਨੀ ਅੱਗੋਂ ਦੋ ਪ੍ਰਕਾਰ ਦੀ ਹੁੰਦੀ ਹੈ, ਕਿਹੜੀ ਕਿਹੜੀ? ਖੰਡੀ ਤੇ ਅਖੰਡੀ। ਖੰਡੀ ਤੇ ਅਖੰਡੀ ਧੁਨੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ। ਖੰਡੀ ਦੀ ਗੱਲ ਕਰੀਏ ਤਾਂ ਖੰਡੀ ਜਿਹੜੀ ਹੈਗੀ ਹੈ ਧੁਨੀ ਵਿਉਂਤ ਅੱਗੋਂ ਦੋ ਪ੍ਰਕਾਰ ਦੀ ਹੈ, ਸਵਰ ਤੇ ਵਿਅੰਜਨ। ਅਖੰਡੀ ਧੁਨੀ ਵਿਉਂਤ ਦੀ ਗੱਲ ਕਰੀਏ ਤਾਂ ਇਹ ਅੱਗੋਂ ਚਾਰ ਪ੍ਰਕਾਰ ਦੀ ਹੁੰਦੀ ਹੈ। ਸੋ ਇੱਥੇ ਡੀ ਆਪਸ਼ਨ ਸਹੀ ਜਵਾਬ ਰਹੇਗਾ। ਭਾਸ਼ਾ ਪ੍ਰਬੰਧ ਹੈ ਜਟਿਲ, ਬੱਝਿਆ, ਸੁਤੰਤਰ, ਸ਼ਾਬਦਿਕ। ਤਾਂ ਭਾਸ਼ਾ ਪ੍ਰਬੰਧ ਪ੍ਰਬੰਧ ਹੁੰਦਾ ਜਿਹੜਾ ਇਹ ਸੁਤੰਤਰ ਹੁੰਦਾ, ਸੀ ਆਪਸ਼ਨ ਬਿਲਕੁਲ ਸਹੀ ਹੈ। ਬੱਝਿਆ ਹੋਇਆ ਨਹੀਂ ਹੁੰਦਾ, ਲਚਕਦਾਰ ਹੁੰਦਾ, ਕਿਉਂਕਿ ਇਸ ਦੇ ਵਿੱਚ ਤਬਦੀਲੀ ਲਿਆਂਦੀ ਜਾ ਸਕਦੀ ਹੈ ਸਮੇਂ ਦੇ ਅਨੁਸਾਰ। ਗੁਰਮੁਖੀ ਆਰਥੋਗ੍ਰਾਫੀ ਕਿਹਾ ਜਾਂਦਾ ਹੈ। ਆਰਥੋਗ੍ਰਾਫੀ ਕਿਸ ਨੂੰ ਕਿਹਾ ਜਾਂਦਾ ਹੈ? ਧੁਨੀਆਤਮਕ ਅਧਿਐਨ ਨੂੰ, ਅੱਖਰ ਲਿਖਣ ਪ੍ਰਣਾਲੀ ਨੂੰ, ਵਾਕ ਲਿਖਣ, ਸ਼ਬਦ ਲਿਖਣ। ਸੋ ਵਰਨ ਲਿਖਣ ਪ੍ਰਣਾਲੀ ਜਾਂ ਅੱਖਰ ਲਿਖਣ ਪ੍ਰਣਾਲੀ ਨੂੰ ਅਸੀਂ ਗੁਰਮੁਖੀ ਆਰਥੋਗ੍ਰਾਫੀ ਆਖਦੇ ਹਾਂ। ਇੱਥੇ ਬੀ ਆਪਸ਼ਨ ਬਿਲਕੁਲ ਸਹੀ ਹੈ। ਗੁਰਮੁਖੀ ਦੀ ਗੱਲ ਕਰੀਏ ਤਾਂ ਪੰਜਾਬੀ ਭਾਸ਼ਾ ਦੀ ਲਿਪੀ ਹੈ। ਲਿਪੀ ਕਿਹੜੀ ਹੈ? ਗੁਰਮੁਖੀ। ਪੰਜਾਬੀ ਭਾਸ਼ਾ ਦੀ ਲਿਪੀ ਹੈ ਗੁਰਮੁਖੀ। ਗੁਰੂਆਂ ਦੇ ਮੁਖ ਤੋਂ ਉਚਾਰੀ ਜਾਣ ਕਰਕੇ ਇਸ ਦਾ ਨਾਮ ਕੀ ਪੈ ਗਿਆ? ਗੁਰਮੁਖੀ। ਤੇ ਸੋਲ੍ਹਵੀਂ ਸਦੀ ਦੇ ਵਿੱਚ ਸੋਲ੍ਹਵੀਂ ਸਦੀ ਵਿੱਚ ਪੰਜਾਬੀ ਭਾਸ਼ਾ ਇੱਕ ਆਧੁਨਿਕ ਭਾਸ਼ਾ ਰੂਪ ਅਖਤਿਆਰ ਕਰ ਲੈਂਦੀ ਹੈ। ਗੁਰਮੁਖੀ ਲਿਪੀ ਦਾ ਮਿਆਰੀਕਰਨ ਕਿਸ ਨੇ ਕੀਤਾ? ਗੁਰਮੁਖੀ ਦਾ ਮਿਆਰੀਕਰਨ, ਤਾਂ ਆਨਸਰ ਕੀ ਲਗਾਵਾਂਗੇ? ਮਿਆਰੀਕਰਨ ਜਿਹੜਾ ਹੈਗਾ ਦੂਜੇ ਗੁਰੂ ਅੰਗਦ ਦੇਵ ਜੀ ਦੇ ਸਮੇਂ ਹੋਇਆ ਤੇ ਉਦੋਂ ਹੀ ਗੁਰਮੁਖੀ ਨਾਮ ਜਿਹੜਾ ਸੀ ਉਹ ਪ੍ਰਚਲਿਤ ਹੋ ਗਿਆ ਸੀ। ਇੱਥੇ ਬਿਲਕੁਲ ਸਹੀ ਜਵਾਬ ਹੈ ਬੀ ਆਪਸ਼ਨ। ਭਾਸ਼ਾ ਅਰਥ ਪ੍ਰਬੰਧ ਹੈ, ਰੂਪੀਮ ਹੈ, ਚਿਹਨ ਹੈ ਜਾਂ ਫਿਰ ਅੱਖਰ ਪ੍ਰਬੰਧ ਹੈ। ਜੇਕਰ ਆਪਾਂ ਸਸਿਊਰ ਦੀ ਗੱਲ ਕਰੀਏ ਤਾਂ ਸਸਿਊਰ ਭਾਸ਼ਾ ਨੂੰ ਚਿਹਨ ਪ੍ਰਬੰਧ ਹੀ ਮੰਨਦਾ। ਸੋ ਇੱਥੇ ਸੀ ਆਪਸ਼ਨ ਅਸੀਂ ਰਾਈਟ ਜਵਾਬ ਮੰਨਾਂਗੇ।
ਸੰਘੋਸ਼ ਅਲਪ ਪ੍ਰਾਣ, ਦੇਖੋ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਅਲਪ ਪ੍ਰਾਣ ਮਹਾਪ੍ਰਾਣ ਨੂੰ ਅਸੀਂ ਯਾਦ ਕਿਵੇਂ ਕਰਨਾ, ਤਾਂ ਆਪਾਂ ਇੱਕ ਦਿਨ ਇਸ ਨੂੰ ਚਾਰਟ ਦੇ ਵਿੱਚ ਵੀ ਸਮਝ ਚੁੱਕੇ ਹਾਂ। ਸੰਘੋਸ਼, ਅਲਪ ਪ੍ਰਾਣ, ਵਿਅੰਜਨ ਧੁਨੀਆਂ ਕਿਹੜੀਆਂ ਹਨ? ਸੰਘੋਸ਼ ਨੂੰ ਅਸੀਂ ਹੋਰ ਕੀ ਕਹਿ ਸਕਦੇ ਹਾਂ? ਨਾਦੀ, ਨਾਦੀ ਅਲਪ ਪ੍ਰਾਣ, ਠੀਕ ਹੈ। ਨਾਦੀ ਅਲਪ ਪ੍ਰਾਣ ਧੁਨੀਆਂ ਕਿਹੜੀਆਂ ਬਣਨੀਆਂ? ਤੱਤਾ, ਤੱਥਾ, ਡੱਡਾ, ਗੱਗਾ, ਘੱਗਾ, ਝੱਜਾ, ਢੱਡਾ, ਧੱਦਾ, ਭੱਬਾ। ਇਹ ਤਾਂ ਆਉਣਗੀਆਂ ਨਹੀਂ ਕਿਉਂਕਿ ਨਾਦੀ ਨਾਦੀ ਨੇ। ਸੋ ਇਸ ਆਧਾਰ ਤੇ ਅਸੀਂ ਸਹੀ ਆਪਸ਼ਨ ਲੱਭ ਸਕਦੇ ਹਾਂ। ਇੱਥੇ ਸਹੀ ਜਵਾਬ ਹੋਊਗਾ ਸਾਡੇ ਕੋਲੇ ਡੀ ਆਪਸ਼ਨ, ਠੀਕ ਹੈ ਜੀ, ਡੀ ਆਪਸ਼ਨ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Play Store ਦੇ ਉੱਪਰ padho panj aab ਆਪਣੀ ਐਪ ਬਣ ਚੁੱਕੀ ਹੈ, ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ ਜੇਕਰ ਤੁਸੀਂ ਕੁਆਲੀਫਾਈ ਪੇਪਰ ਏ ਪੰਜਾਬੀ ਦੀ ਤਿਆਰੀ ਕਰ ਰਹੇ ਹੋ ਜਾਂ ਫਿਰ master cadre Punjabi syllabus batch ਦੀ ਤਿਆਰੀ ਕਰ ਰਹੇ ਹੋ ਤੇ ਜਾਂ ਫਿਰ ਤੁਸੀਂ lecturer cadre Punjabi syllabus batch ਦੀ ਤਿਆਰੀ ਕਰ ਰਹੇ ਹੋ। ਸੋ ਇਹਨਾਂ ਸਾਰੇ ਜੇਕਰ ਬੈਚਾਂ ਦੀ ਤਿਆਰੀ ਕਰਨ ਬਾਰੇ ਸੋਚ ਰਹੇ ਹੋ ਜਾਂ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ padho panj aab ਐਪ ਨੂੰ ਡਾਊਨਲੋਡ ਕਰਕੇ। ਇਸ ਤੋਂ ਬਿਨਾਂ ਟੈਸਟ ਬੈਚ ਵੀ ਇਸ ਦੇ ਵਿੱਚ ਚੱਲਦੇ ਆ। PSTET ਦੇ ਲਈ ਬਿਲਕੁਲ ਫ੍ਰੀ ਟੈਸਟ ਬੈਚ ਚੱਲ ਰਿਹਾ, ਤੁਸੀਂ ਉਸ ਨੂੰ ਵੀ ਲਗਾ ਸਕਦੇ ਹੋ। ਉਹ ਸਾਡੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ? ਵਾਕ ਅੰਦਰ ਕਿਰਿਆ ਵਿਸ਼ੇਸ਼ਣ ਕਿਹੜਾ ਹੈ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਇੱਥੇ ਕੋਈ ਕਾਰਨ ਨਹੀਂ ਦੱਸਿਆ ਗਿਆ, ਕਾਰਨ ਨਹੀਂ ਆਊਗਾ ਕਿਉਂਕਿ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਤੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਇਸ ਤਰ੍ਹਾਂ ਸ਼ਬਦ ਵਰਤ ਲਿਆ ਜਾਂਦਾ ਹੈ। ਪਰ ਧਿਆਨ ਰਹੇ, ਜਦੋਂ ਕਿਸੇ ਕਾਰਨ ਦਾ ਪਤਾ ਲੱਗ ਰਿਹਾ ਹੈ ਤਾਂ ਹੀ ਉਹ ਕਾਰਨਵਾਚਕ ਰਹੂਗਾ, ਜਦੋਂ ਨਹੀਂ ਲੱਗ ਰਿਹਾ ਤਾਂ ਉਹ ਪ੍ਰਕਾਰਵਾਚਕ ਦੇ ਵਿੱਚ ਚਲਾ ਜਾਊਗਾ। ਤਾਂ ਸੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਇਸ ਲਈ, ਇਸ ਕਰਕੇ, ਤਾਂ ਕਿ, ਤਾਂ ਜੋ, ਤਾਂ, ਤਦੇ, ਤਾਂ, ਕਿਉਂਕਿ ਆਦਿ ਯੋਜਕ ਦੀ ਕਿਹੜੀ ਕਿਸਮ ਹੈ? ਤੇ ਯੋਜਕ ਬਾਰੇ ਇਸ ਤੋਂ ਪਹਿਲਾਂ ਵੀ ਮੈਂ ਬਹੁਤ ਵਾਰ ਦੱਸ ਚੁੱਕੀ ਹਾਂ। ਯੋਜਕ ਦੀ ਗੱਲ ਕਰੀਏ ਤਾਂ ਯੋਜਕ ਦੋ ਪ੍ਰਕਾਰ ਦਾ ਹੁੰਦਾ ਹੈ, ਠੀਕ ਹੈ। ਸਮਾਨ ਯੋਜਕ ਅੱਗੋਂ ਕਿੰਨੀ ਤਰ੍ਹਾਂ ਦਾ ਹੁੰਦਾ ਹੈ, ਸੋ ਇਹਨਾਂ ਬਾਰੇ ਮੈਂ ਜ਼ਰੂਰ ਡਿਟੇਲ ਦੇ ਵਿੱਚ ਪੜ੍ਹਾ ਦੂੰ। I think, ਮਾਫ ਕਰਨਾ, ਯੋਜਕ ਦੀ ਜਿਹੜੀ ਕਲਾਸ ਹੈ ਆਫਲਾਈਨ, ਸੌਰੀ ਮਾਫ ਕਰਨਾ, ਥਿਊਰੀ ਜਿਹੜੀ ਲੈਕਚਰ ਹੈ ਉਹ YouTube ਤੇ ਪਿਆ ਹੈ, ਤੁਸੀਂ ਉਸ ਨੂੰ ਦੇਖ ਸਕਦੇ ਹੋ, ਸਪੈਸ਼ਲੀ ਯੋਜਕ ਦੇ ਉੱਪਰ ਹੈ। ਸਮਾਨ ਯੋਜਕ ਅੱਗੋਂ ਚਾਰ ਪ੍ਰਕਾਰ ਦਾ ਹੁੰਦਾ ਤੇ ਅਧੀਨ ਯੋਜਕ ਅੱਗੋਂ ਕਿੰਨੇ ਪ੍ਰਕਾਰ ਦਾ ਹੁੰਦਾ ਹੈ, ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ ਤਾਂ ਅਸੀਂ ਕਵਾਂਗੇ ਸੱਤ ਪ੍ਰਕਾਰ ਦਾ। ਸੋ ਇਹ ਯੋਜਕ ਦੀ ਕਿਹੜੀ ਕਿਸਮ ਦੇ ਵਿੱਚ ਆਊਗਾ? ਇਸ ਲਈ, ਇਸ ਕਰਕੇ, ਤਾਂ ਕਿ, ਤਾਂ ਜੋ, ਤਦੇ, ਤਾਂ, ਕਿਉਂਕਿ, ਤਾਂ ਇਹ ਇਕਹਿਰੇ ਯੋਜਕ ਤਾਂ ਹੈ ਨਹੀਂ, ਠੀਕ ਹੈ, ਸੰਯੁਕਤ ਯੋਜਕ ਹੈ। ਬੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ।
ਸ਼ੁੱਧ ਵਿਸਮਕ ਵਾਕ ਦੀ ਪਹਿਚਾਣ ਕਰੋ। ਹਾਏ ਮੈਂ ਮਰ ਜਾਂ, ਅੱਜ ਤਾਂ ਮੇਰਾ ਚੰਨ ਵੀਰ ਆਇਆ ਹੈ। ਹਾਏ ਮੈਂ ਮਰ ਜਾਂ, ਅੱਜ ਤਾਂ ਮੇਰਾ ਚੰਨ ਵੀਰ ਆਇਆ ਹੈ। ਹਾਏ ਮੈਂ ਮਰ ਜਾਂ, ਅੱਜ ਤਾਂ ਮੇਰਾ ਚੰਨ ਵੀਰ ਆਇਆ ਹੈ। ਇਹ ਤਾਂ ਆਊਗਾ ਹੀ। ਅਗਲਾ, ਹਾਏ ਮੈਂ ਮਰ ਜਾਂ, ਅੱਜ ਤਾਂ ਮੇਰਾ ਚੰਨ ਵੀਰ ਆਇਆ। ਸੋ ਇਹ ਵੀ ਨਹੀਂ ਆਊਗਾ। ਸੋ ਇੱਥੇ ਸਹੀ ਜਵਾਬ ਕਿਹੜਾ ਹੋਏਗਾ, ਇਹ ਦੱਸਣਾ ਸੀ। ਸੋ ਇੱਥੇ ਬਿਲਕੁਲ ਸਹੀ ਜਵਾਬ ਹਾਏ ਮੈਂ ਮਰ ਜਾਂ, ਅੱਜ ਮੇਰਾ ਅੱਜ ਤਾਂ ਮੇਰਾ ਚੰਨ ਵੀਰ ਆਇਆ ਹੈ, ਤਾਂ ਇੱਥੇ ਇਹ ਆਪਸ਼ਨ ਬਿਲਕੁਲ ਸਹੀ ਹੈ। ਦੂਹਰੇ ਕੌਮਿਆਂ ਦੇ ਵਿੱਚ ਰੱਖਿਆ ਤੇ ਲਾਸਟ ਤੇ ਵੀ ਡੰਡੀ ਤੋਂ ਬਾਅਦ ਦੂਹਰੇ ਕੌਮਿਆਂ ਦੇ ਨਾਲ ਵਾਕ ਨੂੰ ਸਮਾਪਤ ਕੀਤਾ। ਮੈਂ ਮਰ ਜਾਂ ਵੀ ਵਿਸਮਕ ਰੂਪੀ ਹੈ ਤੇ ਹਾਏ ਵੀ ਵਿਸਮਕ ਰੂਪ ਨੂੰ ਦਰਸਾ ਰਿਹਾ ਹੈ। ਜਦੋਂ ਵੀ ਕੋਈ ਸ਼ਬਦ ਵਿਸਮਕ ਰੂਪੀ ਆਵੇ ਤਾਂ ਉਹਦੇ ਲਾਸਟ ਤੇ ਵੀ ਅਸੀਂ ਵਿਸਮਕ ਚਿੰਨ੍ਹ ਪ੍ਰਯੋਗ ਕਰਦੇ ਹਾਂ, ਤੇ ਜਦੋਂ ਕੋਈ ਇਸ ਤਰ੍ਹਾਂ ਦਾ ਵਾਕੰਸ਼ ਵੀ ਵਿਸਮਕ ਰੂਪੀ ਆ ਰਿਹਾ ਤਾਂ ਵੀ ਉਸ ਦੇ ਲਾਸਟ ਤੇ ਅਸੀਂ ਵਿਸਮਕ ਚਿੰਨ੍ਹ ਪ੍ਰਯੋਗ ਕਰਦੇ ਹਾਂ। ਪਰ ਆਹ ਜਿਹੜਾ ਵਾਕ ਹੈ ਭਾਈ, ਇਹ ਵਾਕ ਸਾਡੇ ਕੋਲੇ ਸਧਾਰਨ ਦੀ ਨਿਸ਼ਾਨੀ ਹੈ ਤੇ ਲਾਸਟ ਤੇ ਅਸੀਂ ਡੰਡੀ ਦਾ ਪ੍ਰਯੋਗ ਕਰ ਲਿਆ ਤੇ ਡਬਲ ਕੌਮੇ ਦੇ ਨਾਲ ਇਸ ਵਾਕ ਨੂੰ ਅਸੀਂ ਬੰਦ ਜ਼ਰੂਰ ਕਰਨਾ ਹੈਗਾ, ਇਹ ਨਹੀਂ ਭੁੱਲਣਾ। ਇਹ ਆਪਸ਼ਨ ਸਹੀ ਹੈ। ਅਗੇਤਰ ਦੀ ਪਹਿਚਾਣ ਕਰੋ, ਕਿਸ ਦੇ ਵਿੱਚ ਕੀਤਾ ਗਿਆ ਹੈ? ਚੁਕੰਨਾ, ਦਰੁਸਤ, ਦਰੁਸਤ ਦੇ ਸਪੈਲਿੰਗ ਠੀਕ ਕਰ ਲਓ, ਠੀਕ ਹੈ, ਠੀਕ ਆਪਾਂ ਕਹਿ ਦਿੰਦੇ ਹਾਂ। ਨਿਸ਼ਕਾਮ, ਪਰਤੰਤਰ, ਸੋ ਇਹ ਵੀ ਨਹੀਂ ਗੱਲ ਬਣੀ। ਇਹਨਾਂ ਦੇ ਵਿੱਚੋਂ ਅਗੇਤਰ ਦੀ ਪਹਿਚਾਣ ਕਰਨੀ ਹੈ। ਚੁਕੰਨਾ, ਇਹ ਵੀ ਇਹਦੇ 'ਚ ਵੀ ਆਇਆ, ਦਰੁਸਤ, ਨਿਸ਼ਕਾਮ। ਸੋ ਇੱਥੇ ਆਪਾਂ ਜੇ ਗੱਲ ਕਰੀਏ, ਇਹਦੇ ਵਿੱਚ ਵੀ ਅਗੇਤਰ ਆਇਆ, ਇਹਦੇ 'ਚ ਵੀ ਆਇਆ, ਤੇ ਇੱਥੇ ਆਉਣਾ ਸੀ ਪਰਤੰਤਰ ਜਾਂ ਪਰਜਾਤੰਤਰ ਵੀ ਇਸ ਨੂੰ ਕਹਿ ਦਿੰਦੇ ਆ। ਸੋ ਇਸ ਆਧਾਰ ਤੇ ਸਾਡੇ ਕੋਲੇ ਦਰੁਸਤ ਜਿਹੜਾ ਸ਼ਬਦ ਹੈ ਇਹ ਬੀ ਆਪਸ਼ਨ ਹੈ, ਠੀਕ ਹੈ। ਮਤਲਬ ਇੱਥੇ ਆਉਣਾ ਚਾਹੀਦਾ ਸੀ ਅਗੇਤਰ ਦੀ ਵਰਤੋਂ ਨਹੀਂ ਕੀਤੀ ਗਈ ਕਿਉਂਕਿ ਇਹ ਮੂਲ ਸ਼ਬਦ ਹੈ, ਸੋ ਉਸ ਆਧਾਰ ਤੇ ਬੀ ਬਣਨਾ ਸੀ। ਚਲੋ, ਵਿਸਮੈ ਵਾਚਕ ਵਾਕ ਦੀ ਪਹਿਚਾਣ ਕਰੋ। ਕਿੰਨਾ ਸੁੰਦਰ ਫੁੱਲ ਹੈ, ਬੱਲੇ ਉਹਨੇ ਕਿੰਨੀ ਉੱਚੀ ਛਾਲ ਮਾਰੀ, ਹਾਏ ਮੈਂ ਕੀ ਕਰਾਂ। ਸੋ ਇਹ ਸਾਰੇ ਹੀ ਵਿਸਮਕ ਰੂਪੀ ਵਾਕ ਨੇ, ਸਾਰਿਆਂ ਦੇ ਵਿੱਚ ਹੀ ਵਿਸਮਕ ਚਿੰਨ੍ਹ ਦਾ ਸਹੀ ਪ੍ਰਯੋਗ ਕੀਤਾ ਹੈ। ਡੀ ਆਪਸ਼ਨ ਬਿਲਕੁਲ ਸਹੀ ਹੈ। ਵਿਸਮਕ ਚਿੰਨ੍ਹ ਅੱਗੋਂ ਕਿੰਨੀ ਤਰ੍ਹਾਂ ਦੇ ਹੁੰਦੇ ਆ, ਸਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ, ਤਾਂ ਅਸੀਂ ਆਨਸਰ ਲਾਵਾਂਗੇ ਨੌ। ਤੇ ਵਿਸਮਕ ਇੱਕ ਸ਼ਬਦ ਸ਼੍ਰੇਣੀ ਹੈ। ਵਿਸਮਕ ਕੀ ਹੈ? ਸ਼ਬਦ ਸ਼੍ਰੇਣੀ ਹੈ, ਸ਼ਬਦ ਸ਼੍ਰੇਣੀ ਹੈ ਵਿਸਮਕ, ਠੀਕ ਹੈ। ਸੋ ਇਹ ਵੀ ਨੋਟ ਕਰਿਓ। ਸ਼ਬਦ ਸ਼੍ਰੇਣੀ ਅੱਗੋਂ ਕਿੰਨੀ ਤਰ੍ਹਾਂ ਦੀਆਂ? ਅੱਠ ਤਰ੍ਹਾਂ ਦੀਆਂ। ਕਿਹੜੀਆਂ ਕਿਹੜੀਆਂ? ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਠੀਕ ਹੈ, ਕਿਰਿਆ ਵਿਸ਼ੇਸ਼ਣ, ਇਕੱਠਾ, ਯੋਜਕ, ਸੰਬੰਧਕ, ਵਿਸਮਕ ਆਦਿ। ਚਲੋ ਜੀ, ਸਹੀ ਸੁਣਨ ਪ੍ਰਕਿਰਿਆ ਨਾਲ ਕਹੀ ਗੱਲ ਨੂੰ ਬੱਚੇ ਆਮ ਕਰਕੇ ਕੀ ਕਰਦੇ ਆ? ਜੇ ਸਹੀ ਸੁਣੋਗੇ ਤਾਂ ਗ੍ਰਹਿਣ ਹੀ ਕਰੋਗੇ, ਹੋਰ ਕੀ ਕਰਨਾ। ਸੀ ਆਪਸ਼ਨ ਬਿਲਕੁਲ ਸਹੀ ਹੈ।
ਬੋਲਣ ਕਲਾ ਨੂੰ ਵਿਕਸਿਤ ਕਰਨ ਲਈ ਕਿਹੜਾ ਅਭਿਆਸ ਜ਼ਰੂਰੀ ਹੈ? ਸਮੂਹਿਕ ਕਵਿਤਾ ਪਾਠ, ਬਾਲ ਸਭਾ ਆਯੋਜਨ ਹੋਵੇ, ਦੋਵੇਂ ਹੀ ਸਹੀ ਹੈ, ਸਮੂਹਿਕ ਕਵਿਤਾ ਪਾਠ ਤੇ ਬਾਲ ਸਭਾ ਆਯੋਜਨ। ਸੁਣਨ ਕੌਸ਼ਲ ਨੂੰ ਛੋਟੇ ਬੱਚਾ, ਸੁਣਨ ਕੌਸ਼ਲ ਦੀ ਗੱਲ ਹੋ ਰਹੀ ਹੈ, ਛੋਟੇ ਜਵਾਕਾਂ ਵਿੱਚ ਵਿਕਸਿਤ ਕਰਨ ਲਈ ਕਿਹੜਾ ਅਭਿਆਸ ਲਾਹੇਵੰਦ ਹੋਵੇਗਾ? ਆਪਸੀ ਗੱਲਬਾਤ, ਗੱਲਬਾਤ ਦਾ ਨਾਟਕੀ ਰੂਪ, ਛੋਟੀ ਕਵਿਤਾ ਦਾ ਉਚਾਰਨ, ਇਹ ਸਾਰੇ ਹੀ ਹੋ ਸਕਦੇ ਆ। ਡੀ ਆਪਸ਼ਨ ਸਹੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਮਾਤ ਭਾਸ਼ਾ ਦਾ ਸਿਧਾਂਤ ਹੈ? ਮਨੋਵਿਗਿਆਨ ਤੋਂ ਤਰਕ, ਸੌਖੇ ਤੇ ਔਖੇ, ਸੁਣਨਾ, ਪੜ੍ਹਨਾ ਤੇ ਲਿਖਣਾ, ਕੁਦਰਤੀ ਢੰਗ ਨਾਲ ਸਿਖਲਾਈ। ਮਾਤ ਭਾਸ਼ਾ ਦਾ ਸਿਧਾਂਤ ਹੈ ਕੁਦਰਤੀ ਢੰਗ ਨਾਲ ਸਿਖਾਈ ਸਿਖਲਾਈ, ਡੀ ਆਪਸ਼ਨ। ਭਾਸ਼ਾ ਨੂੰ ਸਿੱਖਿਆ ਦੇ ਭਾਸ਼ਾ ਨੂੰ ਸਿੱਖਦਿਆਂ ਬੱਚੇ ਗ੍ਰਹਿਣ ਕਿਵੇਂ ਕਰਦੇ ਹਨ? ਸੁਣ ਕੇ, ਪੜ੍ਹ ਕੇ, ਦੋਵੇਂ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਜੇਕਰ ਅਸੀਂ ਪਹਿਲਾਂ ਗੱਲ ਕਰਨੀ ਹੋਵੇ ਤਾਂ ਪਹਿਲਾਂ ਅਸੀਂ ਸੁਣ ਕੇ ਗ੍ਰਹਿਣ ਕਰਦੇ ਹਾਂ, ਠੀਕ ਹੈ। ਭਾਸ਼ਾ ਨੂੰ ਸਿੱਖਦਿਆਂ ਬੱਚੇ ਗ੍ਰਹਿਣ ਕਰਦੇ ਆ, ਪਰ ਇੱਥੇ ਸੁਣ ਕੇ ਵੀ ਲਿਖਿਆ, ਪੜ੍ਹ ਕੇ ਵੀ ਲਿਖਿਆ, ਤਾਂ ਅਸੀਂ ਸੀ ਆਪਸ਼ਨ ਲਗਾਵਾਂਗੇ, ਪਰ ਪਹਿਲਾਂ ਸੁਣ ਕੇ ਕਰਦੇ ਆ। ਕਿਸੇ ਕਵਿਤਾ ਨੂੰ ਪੜ੍ਹਾਉਂਦੇ ਸਮੇਂ ਅਧਿਆਪਕ ਠੀਕ ਹਾਵ ਭਾਵ ਨਾਲ ਕਵਿਤਾ ਪਾਠ ਕਰਦਾ ਹੈ, ਇਸ ਨੂੰ ਕੀ ਕਹਿੰਦੇ ਹਨ? ਠੀਕ ਹਾਵ ਭਾਵ ਦੇ ਨਾਲ ਕਵਿਤਾ ਕਰਦਾ ਹੈ, ਅਨੁਕਰਨ ਵਾਚਨ, ਮੌਨ ਪਾਠ, ਮੌਨ ਪਾਠ, ਆਦਰਸ਼ ਪਾਠ, ਉਚਿਤ ਉੱਚੀ ਪਾਠ। ਸੋ ਇਹ ਆਦਰਸ਼ ਪਾਠ ਹੁੰਦਾ ਜੇਕਰ ਅਧਿਆਪਕ ਸ਼ੁੱਧ ਤੇ ਸਪਸ਼ਟ ਤਰੀਕੇ ਦੇ ਨਾਲ ਸਹੀ ਹਾਵ ਭਾਵ ਦਾ ਪ੍ਰਯੋਗ ਕਰਕੇ ਪਾਠ ਪਹਿਲਾਂ ਪੜ੍ਹਦਾ ਹੈ, ਫਿਰ ਬੱਚਿਆਂ ਨੂੰ ਪੜ੍ਹਾਉਂਦਾ ਹੈ। ਸੋ ਇਸ ਆਧਾਰ ਤੇ ਸੀ ਆਪਸ਼ਨ ਸਹੀ ਹੈ, ਫਿਰ ਬੱਚੇ ਪੜ੍ਹਦੇ ਹੈ। ਠੀਕ ਹੈ। ਸੋ ਅਗਲੇ ਪ੍ਰਸ਼ਨ ਤੇ, ਕਿਸ ਜਮਾਤ ਵਿੱਚ ਪੰਜਾਬ ਦੇ ਸਾਰੇ ਖੇਤਰਾਂ ਦੇ ਵਿਦਿਆਰਥੀ ਬੈਠੇ ਆ? ਮੰਨ ਲਓ ਇੱਕ ਜਮਾਤ ਦੇ ਵਿੱਚ ਸਾਰੇ ਇਲਾਕਿਆਂ ਦੇ, ਖੇਤਰਾਂ ਦੇ, ਮਾਝੇ, ਮਾਲਵੇ, ਦੁਆਬੇ ਤੇ ਬੱਚੇ ਬੈਠੇ ਆ, ਤਾਂ ਅਧਿਆਪਕ ਨੂੰ ਪੰਜਾਬੀ ਦੇ ਕਿਹੜੇ ਰੂਪ ਦੀ ਵਰਤੋਂ ਕਰਨੀ ਪਵੇਗੀ? ਤਾਂ ਮਿਆਰੀ, ਬੀ ਆਪਸ਼ਨ ਸਹੀ ਹੈ। ਮਿਆਰੀ ਨੂੰ ਸਟੈਂਡਰਡ ਵੀ ਬੋਲ ਦਿੰਦੇ ਆ। ਠੀਕ ਹੈ। ਅਗਲੇ ਸਵਾਲ ਤੇ ਆ ਜਾਓ। ਸਾਰਿਆਂ ਦੀ ਇੱਕ ਰਾਏ ਨੂੰ ਕੀ ਕਿਹਾ ਜਾਂਦਾ ਹੈ? ਸਰਬਸੰਮਤੀ, ਪਰਉਪਕਾਰੀ, ਅਗਰਗਾਮੀ, ਇਕਸਾਰਤਾ। ਸਾਰਿਆਂ ਦੀ ਇੱਕ ਸਹਿਮਤੀ ਹੋ ਜੇ ਤਾਂ ਭਾਈ ਸਰਬਸੰਮਤੀ ਬਣ ਜਾਂਦੀ ਹੈ, ਇਹ ਆਪਸ਼ਨ ਸਹੀ ਹੈ। ਪੰਜਾਬੀ ਭਾਸ਼ਾ ਦੀ ਟਕਸਾਲੀ ਬੋਲੀ ਕਿਹੜੀ ਹੈ? ਤਾਂ ਅਸੀਂ ਕਵਾਂਗੇ ਮਾਝੀ, ਸੀ ਆਪਸ਼ਨ ਬਿਲਕੁਲ ਸਹੀ ਹੈ। ਬਹੁਤ ਵਾਰ ਆਪਾਂ ਰਿਪੀਟ ਕੀਤੇ ਹੋਏ ਆ। ਤੇ ਮਲਵਈ ਜਿਹੜੀ ਹੈਗੀ ਆ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਭਾਸ਼ਾ ਪੰਦਰਾਂ। ਮਲਵਈ ਦੇ ਉੱਪਰਲੇ ਪਾਸੇ ਕੀ ਹੈ? ਉਤਾੜ, ਤੇ ਹੇਠਲੇ ਪਾਸੇ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਹੇਠਾੜ। ਪੋਠੋਹਾਰੀ ਜਿਹੜੀ ਹੈ ਇਹ ਵੀ ਪੰਜਾਬੀ ਦੀ ਉਪਭਾਸ਼ਾ, ਪਰ ਪਾਕਿਸਤਾਨ ਪੰਜਾਬ ਦੇ ਵਿੱਚ ਬੋਲੀ ਜਾਂਦੀ ਹੈ। ਵਿਅੰਜਨ ਪੱਪੇ ਦਾ ਉਚਾਰਨ ਕੀ ਹੋਵੇਗਾ? ਮੂਰਧਨੀ, ਹੋਠੀ, ਕਠੋਰ ਤਾਲਵੀ, ਕੋਮਲ। ਹੋਠੀ, ਬੀ ਆਪਸ਼ਨ ਬਿਲਕੁਲ ਸਹੀ ਹੈ। ਸਥਾਨ ਪੁੱਛਿਆ ਤਾਂ ਅਸੀਂ ਹੋਠੀ ਤੇ ਹੀ ਲਗਾਵਾਂਗੇ।
ਪੰਜਾਬੀ ਭਾਸ਼ਾ ਦੀਆਂ ਗੋਲਾਈਦਾਰ ਧੁਨੀਆਂ ਕਿਹੜੀਆਂ ਹਨ? ਗੋਲਾਈਦਾਰ ਚਾਰ ਹੀ ਧੁਨੀਆਂ ਤੇ ਗੋਲਾਈ ਰਹਿਤ ਛੇ ਹੈ, ਤੇ ਗੋਲਾਈਦਾਰ ਚਾਰ ਕਿਹੜੀਆਂ ਕਿਹੜੀਆਂ ਉਹ ਆਪਾਂ ਦੇਖਣੀਆਂ, ਤਾਂ ਡੀ ਆਪਸ਼ਨ ਸਹੀ ਜਵਾਬ ਹੋਵੇਗਾ। ਡੀ ਆਪਸ਼ਨ ਸਹੀ ਹੈ, ਡੀ ਆਪਸ਼ਨ ਇੱਥੇ ਬਿਲਕੁਲ ਸਹੀ ਜਵਾਬ ਹੈਗਾ। ਗੋਲਾਈਦਾਰ ਸਾਡੇ ਕੋਲੇ ਧੁਨੀਆਂ ਕਿੰਨੀਆਂ? ਚਾਰ। ਡੀ ਆਪਸ਼ਨ ਸਹੀ ਹੈ। ਅਗਲੇ ਸਵਾਲ ਤੇ ਆ ਚੁੱਕੇ ਆਪਾਂ। ਇੱਥੇ ਸਵਾਲ ਕੀ ਪੁੱਛਿਆ ਬਈ? ਸਵਾਲ ਇਹੀ ਹੈ ਕਿ ਸਥੂਲ ਤੋਂ ਸਥੂਲ ਤੋਂ ਸੂਖਮ ਵੱਲ ਦਾ ਸਿਧਾਂਤ ਕਿਸ ਵੇਲੇ ਵਧੇਰੇ ਵਰਤੋਂ ਵਿੱਚ ਆਉਂਦਾ ਹੈ? ਦੇਖਣ ਸੁਣਨ ਸਾਧਨਾਂ ਦੀ ਵਰਤੋਂ ਵੇਲੇ, ਬੱਚੇ ਦੀ ਪ੍ਰੀਖਿਆ ਵੇਲੇ, ਪਾਠ ਪੁਸਤਕ ਪੜ੍ਹਦੇ ਹੋਏ, ਆਪਸੀ ਵਾਰਤਾਲਾਪ ਦੇ ਸਮੇਂ। ਤਾਂ ਸਥੂਲ ਤੋਂ ਸੂਖਮ ਜਿਹੜਾ ਹੈਗਾ ਇਹ ਆਪਸ਼ਨ ਸਹੀ ਰਹੇਗਾ, ਦੇਖਣ ਸੁਣਨ ਸਾਧਨਾਂ ਦੀ ਵਰਤੋਂ ਵੇਲੇ। ਇਹ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਕਿਸ ਦੀ ਰਚਨਾ ਹੈ? ਗੁਰੂ ਨਾਨਕ ਦੇਵ ਜੀ ਦੀ ਹੈ। ਇਹ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਪੁੱਛੀਆਂ ਜਾ ਸਕਦੀ ਹੈ ਕਈ ਵਾਰੀ ਇਸ ਤਰ੍ਹਾਂ ਦੀਆਂ ਰਚਨਾਵਾਂ ਵੀ। ਠੀਕ ਹੈ, ਚਾਰ ਭਾਂਡੇ ਹੋਣਗੇ ਤਾਂ ਭਾਈ ਖੜਕਣਗੇ, ਹੋਰ ਕੀ ਹੋਣਾ। ਇਹ ਬੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਅੱਗੇ ਹੈ, ਹੁਲੀਆ ਸ਼ਬਦ ਦਾ ਕੀ ਅਰਥ ਹੈ? ਹੌਲੀ ਹੌਲੀ ਚੱਲਣਾ, ਰੌਲਾ ਰੱਪਾ, ਹੁਣੇ ਹੁਣੇ, ਸ਼ਕਲ ਸੂਰਤ। ਡੀ ਆਪਸ਼ਨ ਸਹੀ ਹੈ। ਹੁਲੀਆ ਵਾਹ ਦਿੱਤਾ, ਸ਼ਕਲ ਸੂਰਤ ਵਾਹ ਦਿੱਤੀ। ਤਖਸ਼ੀਸ਼ੀ ਸਿੱਖਿਆ ਤੋਂ ਕੀ ਭਾਵ ਹੈ? ਬੱਚੇ ਦੀ ਅਗਲੀ ਜਮਾਤ ਵਿੱਚ ਵਾਧਾ ਕਰਨਾ, ਬੱਚੇ ਦੀ ਭਾਸ਼ਾ ਸੰਬੰਧੀ ਤਰੁੱਟੀਆਂ ਤੇ ਦੋਸ਼ਾਂ ਦਾ ਪਤਾ ਲਗਾਉਣਾ, ਬੱਚੇ ਤੋਂ ਨਿਬੰਧਾਤਮਕ ਪ੍ਰਸ਼ਨ ਪੁੱਛਣੇ, ਬੱਚੇ ਤੋਂ ਮੌਖਿਕ ਪ੍ਰਸ਼ਨ ਪੁੱਛਣੇ। ਤਾਂ ਤਰੁੱਟੀਆਂ ਤੇ ਦੋਸ਼ਾਂ ਦਾ ਪਤਾ ਲਗਾਉਣਾ ਹੀ ਤਖਸ਼ੀਸ਼ੀ ਸਿੱਖਿਆ। ਤੇ ਜੇ ਇਹਨਾਂ ਦੋਸ਼ਾਂ ਤੇ ਤਰੁੱਟੀਆਂ ਨੂੰ ਦੂਰ ਕਰਦੇ ਆ ਤਾਂ ਉਹ ਬਣ ਜਾਊਗੀ ਉਪਚਾਰਾਤਮਕ ਸਿੱਖਿਆ। ਠੀਕ ਹੈ, ਅਗਲੇ ਸਵਾਲ ਤੇ ਆ ਜਾਓ। ਪੜ੍ਹਾਉਣ ਦੀ ਕਿਸ ਵਿਧੀ ਅਨੁਸਾਰ ਉਦਾਹਰਨਾਂ ਤੋਂ ਨਿਯਮ ਵੱਲ ਵੱਧਦੇ ਹਾਂ? ਆਗਮਨ ਵਿਧੀ। ਪਹਿਲਾਂ ਕੀ ਦਿੰਨੇ ਰਾਜੇ? ਉਦਾਹਰਨ, ਫੇਰ ਨਿਯਮ ਆਉਂਦਾ। ਤੇ ਨਿਯਮ ਹੁਣ ਨੰਨਾ ਨਿਗਮ ਨਿਗਮਨ ਤੇ ਪਹਿਲਾਂ ਨਿਯਮ ਦੀ ਗੱਲ ਹੁੰਦੀ ਹੈ। ਇਸ ਆਧਾਰ ਤੇ ਬੀ ਤਾਂ ਕੱਟੀ ਗਈ, ਬੀ ਤਾਂ ਆਊਗਾ ਹੀ ਨਹੀਂ, ਹਨਾ। ਸੂਤਰ ਵਿਧੀ ਵਿਧੀ ਅਨੁਕਰਨ ਵਿਧੀ, ਤਾਂ ਕਈ ਬੱਚੇ ਜਿਹੜੇ ਨੇ ਅਨੁਕਰਨ ਵਿਧੀ ਰਾਹੀਂ ਹੀ ਸਿੱਖਦੇ ਆ, ਤੇ ਇੱਥੇ ਆਗਮਨ ਬਿਲਕੁਲ ਸਹੀ ਰਹੂਗਾ, ਜਿਸ ਦੇ ਵਿੱਚ ਪਹਿਲਾਂ ਉਦਾਹਰਨ ਫਿਰ ਨਿਯਮ ਆਉਂਦਾ, ਤਾਂ ਇੱਥੇ ਆਗਮਨ ਵਿਧੀ, ਇਹ ਆਪਸ਼ਨ ਸਹੀ ਹੈ। ਕਸੂਰ ਕਿਸੇ ਦਾ ਤੇ ਗੁੱਸਾ ਕਿਸੇ ਹੋਰ ਤੇ, ਢੁਕਵਾਂ ਅਖਾਣ ਦੱਸੋ। ਥੋਥਾ ਚਨਾ ਬਾਜੇ ਘਣਾ, ਡਿੱਗੀ ਖੋਤੇ ਤੇ ਗੁੱਸਾ ਘੁਮਿਆਰ ਤੇ। ਬਸ ਹੋਰ ਪਾਸੇ ਜਾਣ ਦੀ ਕੀ ਲੋੜ ਹੈ? ਬੀ ਆਪਸ਼ਨ ਸਹੀ ਹੈ। ਅਗਲੇ ਸਵਾਲ ਤੇ ਆ ਜਾਓ। ਅਗਲਾ ਸਵਾਲ ਸਾਡੇ ਕੋਲੇ ਕੁਝ ਤੁਕਾਂ ਨੇ, ਕਈ ਵਾਰੀ ਇਹਨਾਂ ਤੁਕਾਂ ਦੇ ਵਿੱਚੋਂ ਵੀ ਸਾਨੂੰ ਸਵਾਲ ਆ ਜਾਂਦੇ ਆ, ਸੋ ਇਹਨਾਂ ਨੂੰ ਧਿਆਨ ਵਿੱਚ ਰੱਖਿਓ। ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ ਥਲ ਦੇ ਜਿਉਂ ਜਿਉਂ ਭੁੰਨਣ ਭਠਿਆਰੇ, ਸੂਰਜ ਭੱਜ ਵੜਿਆ ਵਿੱਚ ਬੱਦਲੀ ਡਰਦਾ ਲਿਸ਼ਕਣ ਮਾਰੇ। ਤਾਂ ਅਤਕਥਨੀ ਅਲੰਕਾਰ ਦੀ ਇਸ ਦੇ ਵਿੱਚ ਵਰਤੋਂ ਕੀਤੀ ਗਈ ਹੈ, ਇਹ ਆਪਸ਼ਨ।
ਸਹੀ ਸੁਣਨ ਪ੍ਰਕਿਰਿਆ ਨਾਲ ਕੀ ਕਹੀ ਗੱਲ ਨੂੰ ਗ੍ਰਹਿਣ ਕੀਤਾ ਜਾਂਦਾ ਹੈ? ਸੀ ਆਪਸ਼ਨ ਸਹੀ ਹੈ, ਤਾਂ ਪਹਿਲਾਂ ਵੀ ਆਪਾਂ ਲਗਾਤਾ ਇਹਦੇ ਨਾਲ ਦਾ। ਛੋਟੇ ਬੱਚਿਆਂ ਨੂੰ ਲਿਖਣ ਸਿਖਾਉਣ ਦੀ ਤਿਆਰੀ ਦੇ ਅਭਿਆਸ ਲਈ ਕਿਹੜੇ ਯਤਨ ਕਰਨੇ ਚਾਹੀਦੇ? ਜੇਕਰ ਤੁਸੀਂ ਲਿਖਣਾ ਸਿਖਾਉਣਾ ਹੈ ਤਾਂ ਪਹਿਲਾਂ ਵਿੰਗੀਆਂ ਟੇਢੀਆਂ ਲਕੀਰਾਂ ਮਾਰਨ ਦਿਓ, ਕਲਮ ਫੜਨ ਦਾ ਸਹੀ ਢੰਗ ਦੱਸਣਾ, ਬੱਚੇ ਦਾ ਅੱਖਰਾਂ ਤੇ ਉਂਗਲਾਂ ਦੇ ਉੱਪਰ ਹੱਥ ਫੇਰਨਾ। ਡੀ ਆਪਸ਼ਨ ਸਹੀ ਹੈ, ਓਕੇ ਰਿਪੋਰਟ ਹੈ। ਲਿਖਤੀ ਕੰਮ ਦੀ ਸੁਧਾਈ ਲਈ ਕਿਹੜਾ ਉਪਰਾਲਾ ਸਹੀ ਹੋ ਸਕਦਾ ਹੈ? ਬੱਚੇ ਦੇ ਸਾਹਮਣੇ ਸੁਧਾਈ ਕਰੋ ਜਾਂ ਫਿਰ ਗੁੱਠਾ ਬਣਾ ਕੇ ਸੁਧਾਈ ਕਰੋ, ਗੁੱਠਾ ਬਣਾ ਕੇ ਸੁਧਾਈ ਕਰੋ, ਉਪਰੋਕਤ ਸਾਰੇ ਹੀ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਬੱਚੇ ਦੀ ਲਿਖਤੀ ਕੰਮ ਦੀ ਸੁਧਾਈ ਕਰਨੀ ਹੈ ਤਾਂ ਉਸ ਦੇ ਸਾਹਮਣੇ ਹੀ ਕਰੋ, ਇਹ ਆਪਸ਼ਨ ਬਿਲਕੁਲ ਸਹੀ ਹੈ। ਛੋਟੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਸਿਖਾਉਣ ਆਰੰਭਣ ਲਈ ਜ਼ਰੂਰੀ ਲੋੜਾਂ ਵਿੱਚ ਕੀ ਸ਼ਾਮਲ ਹੋਵੇਗਾ? ਪੰਜਾਬੀ ਭਾਸ਼ਾ ਸਿਖਾਉਣ ਲਈ ਆਰੰਭ ਦੇ ਵਿੱਚ ਕਿਹੜੀਆਂ ਚੀਜ਼ਾਂ ਜ਼ਰੂਰਤ ਹੋ ਸਕਦੀ ਹੈ ਭਾਈ? ਦ੍ਰਿਸ਼ਟੀ, ਸਰੋਤ, ਸਹਾਇਕ ਸਾਧਨ, ਕਿਰਿਆਤਮਕ ਸਾਧਨ, ਦੋਵੇਂ ਹੀ। ਤਾਂ ਸੀ ਆਪਸ਼ਨ ਬਿਲਕੁਲ ਸਹੀ ਹੈ, ਦੋਵਾਂ ਦੀ ਜ਼ਰੂਰਤ ਹੈ। ਭਾਸ਼ਾ ਸਿੱਖਿਆ ਵਿਧੀ ਵਿੱਚ ਸੁਧਾਰਾਤਮਕ ਸਿੱਖਿਆ ਲਈ ਸਹਾਈ ਹੁੰਦਾ ਹੈ ਸੰਚਿਤ ਕਾਰਡ, ਆਧਾਰ ਕਾਰਡ, ਪ੍ਰਵੇਸ਼ ਕਾਰਡ ਜਾਂ ਨਿਕਾਸ ਕਾਰਡ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਕਾਰਡ ਜਿਹੜਾ ਹੈਗਾ ਸੰ ਸੁਧਾਰਾਤਮਕ ਸਿੱਖਿਆ ਲਈ ਸਹਾਈ ਹੁੰਦਾ? ਤਾਂ ਅਸੀਂ ਕਵਾਂਗੇ ਸੰਚਿਤ ਕਾਰਡ, ਏ ਆਪਸ਼ਨ। ਸੋ ਅੱਜ ਦੀ ਕਲਾਸ ਦੇ ਵਿੱਚ ਆਪਣੇ ਕੋਲੇ ਇੰਨੇ ਹੀ ਸਵਾਲ ਸਨ, ਕਿਉਂਕਿ ਆਪਾਂ ਥੋੜ੍ਹਾ ਜਿਹਾ ਇਹ ਹੈ ਕਿ ਟਾਈਮ ਤੁਹਾਡਾ ਬਿਲਕੁਲ ਵੀ ਖਰਾਬ ਨਾ ਹੋਵੇ ਅਤੇ ਆਪਾਂ ਫਟਾਫਟ ਤਰੀਕੇ ਦੇ ਨਾਲ ਹੀ ਸਾਰੇ ਕੁਐਸਚਨਾਂ ਨੂੰ ਕਲੀਅਰ ਕਰਨਾ ਹੈ, ਠੀਕ ਹੈ। ਸੋ ਉਮੀਦ ਹੈ ਕਿ ਅੱਜ ਦੀ ਕਲਾਸ ਤੁਹਾਡੇ ਲਈ ਕੁਝ ਸਿੱਖਣ ਨੂੰ ਹੀ ਮਿਲਿਆ ਹੋਊਗਾ, ਨਵੇਂ ਪ੍ਰਸ਼ਨ ਲੱਗੇ ਹੋਣਗੇ। ਜੇ ਨਵੇਂ ਨਹੀਂ ਲੱਗੇ ਤਾਂ ਚਲੋ ਪ੍ਰੈਕਟਿਸ ਹੀ ਹੋਈ ਹੋਣੀ ਹੈ। ਸੋ ਕੁੱਲ ਮਿਲਾ ਕੇ ਜਿਹੜੀ ਕਲਾਸ ਉਹ ਦੇਖਣੀ ਬਹੁਤ ਲਾਜ਼ਮੀ ਹੈ ਅਤੇ ਇਹਦੇ ਵਿੱਚ ਐਮ ਸੀ ਕਿਊ ਦੀ ਆਪਾਂ ਪ੍ਰੈਕਟਿਸ ਕਰ ਰਹੇ ਹਾਂ। ਅਤੇ ਜਿਹੜੀ ਆਪਾਂ ਕੱਲ੍ਹ ਨੂੰ ਕਲਾਸ ਲਾਵਾਂਗੇ ਮੈਰਾਥਨ, ਉਸ ਦੇ ਵਿੱਚ ਅਸੀਂ ਜਿੰਨੀਆਂ ਵੀ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦੀਆਂ ਕਵਿਤਾਵਾਂ ਨੇ ਉਹਨਾਂ ਨੂੰ ਕਵਰ ਕਰਾਂਗੇ ਅਤੇ ਉਹਨਾਂ 'ਤੇ ਹੀ ਪ੍ਰਸ਼ਨ ਬਣਾਵਾਂਗੇ ਅਤੇ ਨਾਲ ਹੀ ਕੁਝ ਵਿਆਕਰਨ ਦੇ ਮਹੱਤਵਪੂਰਨ ਪ੍ਰਸ਼ਨ ਅਤੇ pedagogy ਨੂੰ ਦੇਖਾਂਗੇ। ਸੋ ਅੱਜ ਲਈ ਇੰਨਾ ਹੀ, ਮਿਲਦੇ ਹਾਂ ਫਿਰ ਆਪਾਂ ਕੱਲ੍ਹ ਵਾਲੀ ਮੈਰਾਥਨ ਕਲਾਸ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।